ਨੰਗਲ ਸ਼ਹਿਰ ਦੇ ਨਾਲ ਲੱਗਦੇ ਜੰਗਲੀ ਅਤੇ ਪਹਾੜੀ ਖੇਤਰ ਦੇ ਵਿੱਚ ਅਨੇਕਾਂ ਪ੍ਰਜਾਤੀਆਂ ਦੇ ਜੀਵ ਜੰਤੂ ਪਾਏ ਜਾਂਦੇ ਹਨ। ਇਹਨਾਂ ਵਿੱਚੋਂ ਕੁਝ ਜੰਗਲੀ ਜੀਵ ਸੜਕਾਂ ਦਾ ਰੁਖ ਕਰ ਲੈਂਦੇ ਹਨ ਤੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਹਨ। ਅੱਜ ਅਜਿਹਾ ਇੱਕ ਮਾਮਲਾ ਨੰਗਲ ਵਿਖੇ ਵੇਖਣ ਨੂੰ ਮਿਲਿਆ, ਜਿੱਥੇ ਇੱਕ ਨੀਲ ਗਾਂ ਦਾ ਛੋਟਾ ਬੱਚਾ ਜੋ ਰਿਹਾਇਸ਼ੀ ਖੇਤਰ ਦੇ ਵਿੱਚ ਦਾਖਲ ਹੋ ਗਿਆ ਤੇ ਉਸ ਉੱਤੇ ਆਵਾਰਾ ਕੁੱਤਿਆਂ ਨੇ ਹਮਲਾ ਕਰ ਦਿੱਤਾ ਤੇ ਉਸ ਨੂੰ ਨੋਚ-ਨੋਚ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਇਸ ਦੀ ਸੂਚਨਾ ਜੰਗਲੀ ਜੀਵ ਵਿਭਾਗ ਨੂੰ ਦਿੱਤੀ ਗਈ ਤੇ ਤੁਰੰਤ ਵਿਭਾਗ ਦੀ ਟੀਮ ਮੌਕੇ ਉੱਤੇ ਪਹੁੰਚੀ, ਜਿਨ੍ਹਾਂ ਵੱਲੋਂ ਨੀਲ ਗਾਂ ਦੇ ਬੱਚੇ ਦਾ ਮੁੱਢਲਾ ਉਪਚਾਰ ਕਰਕੇ ਉਸ ਦੀ ਮੱਲਮ ਪੱਟੀ ਕੀਤੀ ਗਈ। ਉਹਨਾਂ ਦੱਸਿਆ ਕਿ ਖਬਰ ਮਿਲਣ ਤੋਂ ਬਾਅਦ ਉਹ ਮੌਕੇ ਉੱਤੇ ਪਹੁੰਚੇ ਤਾਂ ਵੇਖਿਆ ਇਸ ਨੂੰ ਕੁੱਤਿਆਂ ਦੇ ਵੱਲੋਂ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ। ਹੁਣ ਉਹਨਾਂ ਵੱਲੋਂ ਇਸ ਦਾ ਮੁੱਢਲਾ ਉਪਚਾਰ ਕੀਤਾ ਗਿਆ ਹੈ ਤੇ ਜਿਵੇਂ ਹੀ ਇਹ ਤੰਦਰੁਸਤ ਹੋ ਜਾਵੇਗਾ, ਇਸ ਨੂੰ ਮੁੜ ਜੰਗਲ ਦੇ ਵਿੱਚ ਛੱਡ ਦਿੱਤਾ ਜਾਵੇਗਾ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜਾਨਵਰ ਬਲੂ ਬੁੱਲ ਦਾ, ਅੱਛਾ।
ਇਹ ਤਾਂ ਨੀਲ ਗਾਏ ਦਾ ਬਲੂ ਬੁੱਲ ਦਾ ਜੀ। ਹਾਂਜੀ ਹਾਂਜੀ, ਇਹ ਕਿਤੇ ਕੁੱਤਿਆਂ ਨੇ ਜਿੱਦਾਂ ਨਾਲ ਕਿਤੇ ਇੰਜਰਡ ਕਰ ਦਿੱਤਾ ਜੀ, ਤੇ ਆਪਾਂ ਦੇਖਦੇ ਹਾਂ ਜੀ, ਇਹਦਾ ਫਸਟ ਏਡ ਦੇ ਕੇ ਜੀ ਇਹਨੂੰ ਜੋ ਵੀ ਹੈ ਇਹਨੂੰ ਰੱਖਾਂਗੇ ਜੀ, ਤੇ ਇਹਦਾ ਮੁੱਢਲੀ ਸਹਾਇਤਾ ਦੇ ਕੇ।
ਤੇ ਅੱਛਾ ਜੀ। ਜੀ ਜੀ। ਫਿਰ ਕਿਵੇਂ ਜਾਣਕਾਰੀ ਮਿਲੀ ਤੁਹਾਨੂੰ ਕੀ?
ਹਾਂ, ਸਾਨੂੰ ਦੋ ਸੈਕਟਰ ਤੋਂ ਸਾਡੇ ਵੱਲੋਂ ਆਇਆ ਸੀਗਾ ਜੀ ਫੋਨ।
ਹੂੰ ਜੀ ਜੀ
ਹਾਂਜੀ, ਤੇ ਉੱਥੇ ਕੋਈ ਜਿਹੜਾ ਜੰਗਲੀ ਜਾਨਵਰ ਹੈ ਜੀ ਉਹ ਇੰਜਰਡ ਹੈ ਜੀ, ਮਗਰ ਕੁੱਤੇ ਲੱਗੇ ਹੋਏ, ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਜਿਹੜਾ ਆਪਣੇ ਉਹਦੇ ਚ ਲਿਆ ਸੀਗਾ ਜੀ, ਅਹ ਕਾਫੀ ਇਹਦੀ ਮਦਦ ਕੀਤੀ ਹੈ ਜੀ।
ਜੀ। ਤੇ ਹੁਣ ਤੁਸੀਂ ਇਹਨੂੰ ਫਸਟ ਏਡ
ਅਸੀਂ ਆਪਣੇ ਕਬਜ਼ੇ 'ਚ ਲੈ ਕੇ ਸਾਰੇ ਤੋਂ ਪਹਿਲਾਂ ਇਹਦਾ ਅਹ ਮੁੱਢਲੀ ਸਹਾਇਤਾ ਦੇਵਾਂਗੇ ਜੀ ਇਹਨੂੰ, ਤੇ ਫਿਰ ਦੇਖਾਂਗੇ ਜੇ ਰਿਲੀਜ਼ ਕਰਨਾ ਜੋਗਾ ਤੇ ਮਦਰ ਨੂੰ ਲੱਭ ਕੇ ਤੇ ਇਹਨੂੰ ਉਹਦੇ ਨਾਲ ਮਿਲਾਉਣ ਦੀ ਕੋਸ਼ਿਸ਼ ਕਰਾਂਗੇ।
ਜੀ
ਉਹਦਾ ਠੀਕ ਹੈ ਸਰ, ਥੋੜੀ ਇੰਜਰੀ ਹੈ ਇਹਦੇ ਥੱਲੇ ਨਾ ਜੀ।
ਹੂੰ ਜੀ।
ਹਾਂ
ਇਸ ਸਾਈਡ ਤੇ ਪੱਟ ਤੇ
ਹਾਂ
ਉਹ ਚਲੇ ਨਾ ਦੰਦੀ ਮਾਰਤੀ।
ਸੋ ਬੰਟੀ ਜੀ, ਕ- ਕਦੋਂ ਮਿਲਿਆ ਇਹ ਤੁਹਾਨੂੰ ਬੱਚਾ, ਇਹ
ਤੇ
ਇਹਨਾਂ ਨੂੰ ਜ਼ਿਆਦਾ ਪਤਾ, ਮੈਂ ਤਾਂ ਪਹਿਲਾਂ ਇਹਨਾਂ ਨੇ ਦੇਖਿਆ, ਉਹ ਤੋਂ ਬਾਅਦ ਅਸੀਂ।
ਕਦੋਂ ਦੇਖਿਆ ਜੀ?
ਇਹ ਹੋ ਗਈ ਅੱਧਾ ਪੌਣਾ ਘੰਟਾ ਹੋ ਗਿਆ ਜੀ।
ਅੱਛਾ ਜੀ।
ਬੱਚੇ ਆਏ ਸਾਡੇ ਨਾ ਮਹਿਤਪੁਰ ਤੋਂ, ਤੇ ਬੱਚਿਆਂ ਨੇ ਦੇਖਿਆ ਇੱਥੇ ਕੁੱਤਿਆਂ ਨੇ ਫੜਿਆ ਹੋਇਆ ਸੀ।
ਜੀ। ਅੱਛਾ ਜੀ।
ਕੁੱਤੇ ਨੇ ਫੜੇ, ਫਿਰ ਉਹਨਾਂ ਨੇ ਛਡਾਇਆ ਉਸ ਉਸ ਤੋਂ ਹੀ ਕੁੱਤੇ ਤੋਂ, ਫਿਰ ਕੁੱਤੇ ਦਾ ਭੱਜ ਗਈ।
ਚਲੋ।
ਫਿਰ ਬੱਚਿਆਂ ਨੇ ਇੱਥੇ ਉੱਥੋਂ ਚੱਕ ਚੱਕ ਕੇ ਇੱਥੇ ਫਿਰ ਪਾਣੀ ਪੂਣੀ ਪਿਲਾਇਆ ਇਹਨੂੰ।
ਜੀ
ਪਾਣੀ ਪਿਲਾਉਣ ਤੋਂ ਹੁਣ ਥੋੜਾ ਠੀਕ ਹੈ ਜੀ।
ਨੀਲ ਗਾਏ ਦਾ ਬੱਚਾ ਹੈ ਜੀ, ਤੇ ਕਿਤੇ ਕਾਰਨ ਬਸ ਕੁੱਤਿਆਂ ਨੇ ਇਹਨੂੰ ਕਿਤੇ ਘੇਰ ਕੇ ਨਾ ਜੀ ਥੋੜਾ ਇੰਜਰਡ ਕੀਤਾ ਹੋਇਆ, ਤੇ ਅਸੀਂ ਸਰ ਲੈ ਲਿਆ ਕਬਜ਼ੇ 'ਚ।
ਜੀ। ਤੇ ਜੀ ਜੀ
ਤੇ ਭਾਈ ਸਾਹਿਬ ਉਹਦੀ ਵੀ ਫਾਇਰ 'ਚ ਇੱਥੇ ਹੈਗੇ ਜੀ, ਇਹਨਾਂ ਨੇ ਵੀ ਕਾਫੀ ਮਦਦ ਕੀਤੀ ਹੈ ਇੱਧਰ ਅੰਟੀ ਭਾਜੀ ਹੈਗੇ ਆ ਜੀ।
ਜੀ ਜੀ ਜੀ
ਤੇ ਆਪਾਂ ਸਰ ਹੁਣ ਇਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਆਪਣੇ ਲੈ ਜਾਣਾ ਆਪਣੇ ਸੈਂਟਰ ਜੀ, ਤੇ ਦੇਖਦੇ ਹਾਂ ਇਹਨੂੰ ਫਿਰ ਕੋਸ਼ਿਸ਼ ਕਰਾਂਗੇ ਠੀਕ ਹੋਣ ਤੋਂ ਬਾਅਦ ਇਹਨੂੰ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ ਸਰ।
ਜੀ। ਇਹਦੀ ਮਾਂ ਨਾਲ ਮਿਲਾਣ ਦੀ। ਕਿੰਨੀ ਕੁ ਏਜ ਦਾ ਲੱਗਦਾ ਇਹ?
ਇਹ ਤਾਂ ਸਰ ਹਾਲੇ ਮਹੀਨਿਆਂ ਦੇ ਵਿੱਚ ਹੈ ਜੀ।
ਅੱਛਾ ਜੀ।
ਆਪਾਂ ਮਹਿਤਪੁਰ ਤੋਂ ਆ ਰਹੇ ਸੀ ਤੇ ਰਸਤੇ 'ਚ ਸਰ ਜਿੱਦਾਂ ਕਿ ਮਤਲਬ ਜੋ ਇਹਨਾਂ ਦੀ ਸਾਊਂਡ ਹੁੰਦੀ ਹੈ ਤੇ ਬਹੁਤ ਜ਼ੋਰ ਜ਼ੋਰ ਦੀ ਚਲਾ ਰਿਹਾ ਸੀ ਇਹ।
ਹੂੰ ਕਿੱਥੇ ਕਿੱਥੇ ਸੀ ਇਹ?
ਇਹ ਇੱਥੇ ਹੀ ਸੀ, ਇਹ ਵਾਲੇ ਏਰੀਏ ਤੇ ਨਾ, ਤੇ ਕੁੱਤੇ ਨੇ ਮਤਲਬ ਕਿ ਬਿਲਕੁਲ ਦਬੋਚ ਲਿਆ ਵਾ ਥਾ ਇਹਨੂੰ ਤੇ।
ਅੱਛਾ ਜੀ। ਇਹਨੂੰ ਫੜਿਆ ਹੋਇਆ ਸੀ।
ਹਾਂਜੀ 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 ਜੰਗਲੀ ਕੁੱਤੇ, ਹਾਂਜੀ ਅਵਾਰਾ ਸੀ।
ਜੰਗਲੀ ਕੁੱਤੇ ਸੀ, ਅ, ਅਵਾਰਾ ਕੁੱਤੇ? ਜੀ ਜੀ।
ਤੇ ਉਹਨੀ ਸਰ ਉਹ ਬਹੁਤ ਤੜਫ ਰਿਹਾ ਸੀ, ਇਹ ਗਰਦਨ ਇਹਦੇ ਮਤਲਬ ਕਿ ਮੂੰਹ 'ਚ ਪਾਈ ਹੋਈ ਸੀ ਉਹਨੇ, ਤੇ ਬਲੱਡ ਵਗੈਰਾ ਵੀ ਬਹੁਤ ਨਿਕਲ ਰਿਹਾ ਸੀ ਇਹਦਾ।
ਹੂੰ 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 ਜੀ ਜੀ ਜੀ।
ਫਿਰ ਮਤਲਬ ਕਿ ਫਿਰ ਮੈਂ ਆਇਆ ਜਿੱਦਾਂ ਘਰੋਂ ਆਇਆ ਫਿਰ ਵਾਪਸ, ਜਿੱਦਾਂ ਕੁੱਤਾ ਦੌੜਾਇਆ ਅਸੀਂ, ਦੌੜਾ ਕੇ ਫਿਰ ਇਹ ਮਤਲਬ ਕਿ ਆਪਣੀ ਉਹਦੇ 'ਚ ਲੈ ਲਿਆ, ਫਿਰ ਕਸਟਡੀ 'ਚ ਲੈ ਲਿਆ।
ਹੂੰ ਹੂੰ ਹੂੰ
ਫਿਰ ਫਿਰ ਕੁੱਤੇ ਨੇੜੇ ਨਹੀਂ ਆਉਣ ਦਿੱਤੇ।
ਜੀ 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 ਜੀ।
ਫਿਰ ਪਾਣੀ ਲਿਆਂਦਾ, ਪਾਣੀ ਵਗੈਰਾ ਪਿਲਾਇਆ।
ਤੇ ਪਾਣੀ ਵਗੈਰਾ ਪਾ ਕੇ ਫਿਰ ਇਹਦਾ ਫਰਦਰ ਇਹਦਾ ਟਰੀਟਮੈਂਟ ਕੀਤਾ ਅਸੀਂ।
ਸੋ
ਹੈਗਾ ਸਰ, ਇੰਜਰਡ ਹੈਗਾ ਜੀ।
ਹੈਲੋ।
ਕੋਈ ਹੱਡੀ ਹੁੱਡੀ ਇਹਦੀ, ਲੱਤਾਂ ਲੁੱਤਾਂ?
ਨਹੀਂ, ਨੋਰਮਲ ਸੱਟਾ ਵਾ ਸਾਰੀ ਦਾ ਜੀ।
ਨਾਰਮਲ ਸੱਟ ਹੈ।
ਹਾਂਜੀ, ਨੋਰਮਲ। ਕੁੱਤੇ ਨੇ ਉੱਧਰ ਜ਼ਖਮੀ ਕੀਤਾ ਸਾਰੀ ਨੂੰ।
ਠੀਕ ਜੀ ਜੀ।
ਐਸਐਸਬੀ ਆਰਵੀ ਸਕੂਲ ਦੇ ਨਜ਼ਦੀਕ ਇਹ ਅੱਜ ਨੀਲ ਗਾਇ ਦਾ ਬੱਚਾ ਮਿਲਿਆ ਇੰਜਰਡ।
ਹੂੰ ਜੀ
ਅੰਕੁਸ਼ ਨਾਮ ਦੇ ਇਹ ਲੜਕੇ ਨੇ ਦੱਸਿਆ ਆ ਕੇ, ਇਹਨੇ ਜਾਣਕਾਰੀ ਦਿੱਤੀ।
ਹੂੰ
ਅੰਕੁਸ਼ ਦੇ ਪਾਪਾ ਨੇ, ਦੋਨਾਂ ਨੇ ਆ ਕੇ ਇਹਨੂੰ ਬਚਾਇਆ। ਦਸ ਬਾਰਾਂ ਕੁੱਤੇ ਇਹਨੂੰ ਖਾ ਰਹੇ ਸੀ।
ਹੂੰ
ਤਾਂ ਅੱਜ ਕੱਲ੍ਹ ਇਹਨਾਂ ਦਾ ਬਰੀਡਿੰਗ ਸੀਜ਼ਨ ਹੈ, ਬੱਚੇ ਅਹ, ਰਾਤ ਦੇ ਟਾਈਮ ਆਪਣੀ ਮਾਵਾਂ ਦੇ ਨਾਲ ਇੱਥੇ ਅਕਸਰ ਦੇਖੇ ਜਾਂਦੇ।
ਹੂੰ ਹੂੰ
ਇਹ ਨੀਲ ਗਾਏ ਇਸ ਐਨਐਫਐਲ ਦੇ ਜੰਗਲਾਂ 'ਚ ਕਾਫੀ ਜ਼ਿਆਦਾ ਹੈ।
ਹੂੰ
ਤਾਂ ਲੋਕਾਂ ਨੂੰ ਜਿਸ ਤਰ੍ਹਾਂ ਅੰਕੁਸ਼ ਨੇ ਅੱਗੇ ਆ ਕੇ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਸਾਡੇ ਤਾਂ ਇਹੀ ਅਹ, ਰਹੇਗਾ ਕਿ ਇਹਨੂੰ ਆ ਕੇ ਲੋਕਾਂ ਨੂੰ ਅਪ- ਅਹ, ਜੰਗ- ਜੰਗਲੀ ਜਾਨਵਰਾਂ ਦੇ ਬੱਚਿਆਂ ਨੂੰ ਇਸੇ ਤਰ੍ਹਾਂ ਬਚਾਉਣਾ ਚਾਹੀਦਾ।
ਹੂੰ
ਅੱਜ ਕੱਲ੍ਹ ਇਹਨਾਂ ਦਾ ਬਰੀਡਿੰਗ ਸੀਜ਼ਨ ਚੱਲ ਰਿਹਾ, ਤਾਂ ਮੇਰਾ ਤਾਂ ਇਹੀ ਅ, ਇਸ ਐਟ ਪ੍ਰੈਜ਼ੈਂਟ ਇਹਦੀ ਅ, ਮਰਮ ਪੱਟੀ ਕਰ ਦਿੱਤੀ ਔਰ ਇਹਨੂੰ ਦੁੱਧ ਪਿਲਾਇਆ ਜਾ ਰਿਹਾ, ਬਚ ਗਿਆ ਹੈ।
ਹੂੰ ਹੂੰ ਇਹ ਠੀਕ ਹੈ ਹੁਣ? ਮਲਮ ਪੱਟੀ ਜੀ। ਚਲੋ, ਧੰਨਵਾਦ ਜੀ, ਧੰਨਵਾਦ।
ਪੀ ਲਿਆ ਜੀ, ਜਦ ਤੱਕ ਜੀਭ ਨਹੀਂ ਨਿਕਲਦੀ ਹੁਣ ਇਹਨੇ।